ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੱਖੀ ਖੁਰਦ ਦੇ ਵਿੱਚ। ਪੱਖੀ ਖੁਰਦ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਮਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਆ ਤੇ ਜਾਨਵਰ ਬਾਈ ਹੁਣਾਂ ਦੇ ਕੋਲੇ ਕਾਫੀ ਗਿਣਤੀ ਦੇ ਵਿੱਚ ਦੁਧਾਰੂ ਰੱਖੇ ਹੋਏ ਆ ਮਿੱਤਰੋ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਮੈਂਹ ਵੇਚਣੀ ਲਾਈ ਆ। ਜਿਹੜੀ ਮੈਂਹ ਵੇਚਣੀ ਲਾਈ ਆ, ਪੂਰੀ ਤਸੱਲੀ ਬਖਸ਼ ਮੈਂਹ ਆ ਮਿੱਤਰੋ, ਦੁੱਧ ਵਾਲੇ ਪੱਖ ਤੋਂ ਵੀ, ਸੀਲ ਵਾਲੇ ਪੱਖ ਤੋਂ ਵੀ, ਫੈਂਟ ਵਾਲੇ ਪੱਖ ਤੋਂ ਵੀ। ਕਹਿਣ ਤੋਂ ਭਾਵ ਇਹ ਆ ਵੀ ਥਾਂ ਥੋੜਾ ਜਿਹਾ ਆਪਾਂ ਜਿਵੇਂ ਕਹਿ ਦਿੰਦੇ ਬੱਚੇ ਗਾਂਹ ਤਿਆਰ ਹੋ ਜਾਂਦੇ ਆ, ਫਿਰ ਭੀੜਾ ਹੋ ਜਾਂਦਾ, ਇਸ ਕਰਕੇ ਵੇਚਣੀ ਆ। ਕਿੰਨੇ ਦਿਨ ਇਹਦੇ ਬਾਕੀ ਆ, ਕੀ ਇਹਦੀ ਮੁੱਢਲੀ ਡਿਟੇਲ ਆ, ਸਾਰੀ ਜਾਣਕਾਰੀ ਲੈਣੀ ਆਪਾਂ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ, ਸਭ ਠੀਕ ਠਾਕ, ਆਪਣਾ ਦੱਸੋ ਠੀਕ ਠਾਕ ਹੈ ਜੀ?
ਸਿਹਤਾਂ ਪਰਿਵਾਰ ਤੇ ਬਾਈ? ਬਹੁਤ ਚੜ੍ਹਦੀ ਕਲਾ, ਸ਼ੁਕਰ ਆ ਰੱਬ ਦਾ ਜੀ। ਅੱਛਾ, ਨਾਮ ਦੱਸ ਦਈਏ ਬਾਈ ਇੱਕ ਵਾਰੀ ਸਨ ਆਫ ਬਾਈ Jagraj Singh ਜੀ।
ਹਾਂ, ਨਾਮ ਆ ਗੁਰਸੇਵਕ ਸਿੰਘ ਜੀ, ਸਨ of Jagraj Singh ji. ਹਾਂ, ਪਿੰਡ ਪੱਖੀ ਖੁਰਦ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਹੈ। ਅੱਛਾ ਗੁਰਸੇਵਕ ਬਾਈ, ਇੱਕ ਮੈਂਹ ਵੇਚਣੀ ਆਪਾਂ ਹਨਾ, ਤੇ ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਹਾਂਜੀ, ਇਹ ਚੌਥੇ ਸੂਏ ਸੂਣ ਲਈ ਤਿਆਰ ਹੈ ਜੀ।
ਤਿਆਰ ਆ ਹੁਣ।
ਹਾਂਜੀ, ਇਹ 10 ਤੋਂ 12 ਦਿਨ ਲੈ ਜੂਗੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ? 10 ਤੋਂ 12 ਦਿਨ ਲੈ ਜੂ।
ਹਾਂਜੀ,
ਅੱਛਾ ਗੁਰਸੇਵਕ ਬਾਈ, ਕਿੰਨਾ ਦੁੱਧ ਤੂੰ ਚੋ ਲੈਂਦਾ ਰਿਹਾ ਇਹਦੇ ਥੱਲੋਂ ਐਨ ਕੰਡੇ ਵਾਲਾ?
ਇਹ ਪੀਕ ਲੈਵਲ ਦਾ ਤਾਂ 17 ਕਿਲੋ ਆ ਜੀ।
ਜੀ
ਹਾਂਜੀ, ਤੇ ਜਿੱਦੇ ਸੂ ਪੈਂਦੀ ਹੈ 10 ਦਿਨਾਂ ਬਾਅਦ ਆਪਾਂ 15 ਕਿਲੋ ਦੁੱਧ ਚੁਆ ਦਿਆਂਗੇ।
ਜੀ ਜੀ। ਮੈਂ ਮੰਨ ਲਾ ਜੇ ਕੋਈ ਆਪਣੇ ਨਾਲ ਸੌਦਾ ਕਰ ਲਵੇ, ਦੀ ਸਾਈ ਦੇ ਦਿੰਦਾ 20-30 ਹਜ਼ਾਰ ਰੁਪਏ ਤਾਂ ਆਪਾਂ ਚਵਾ ਕੇ ਵੀ ਦੇ ਦਿਆਂਗੇ।
ਹਾਂ, ਸੌਦਾ ਕਰ ਲੈਂਦਾ ਜੀ। ਹਾਂਜੀ ਹਾਂਜੀ, ਚੁਆ ਕੇ ਵੀ ਦੇ ਦਿਆਂਗੇ।
ਠੀਕ ਆ ਬਾਈ, ਠੀਕ ਆ।
ਪੀਕ ਲੈਵਲ 17 ਲੀਟਰ ਦੁੱਧ ਦਿੰਦੀ ਹੈ, ਐ ਪੂਰਾ ਵਧੀਆ ਬਣਾ ਜੂਗੀ, ਪੂਰੀ ਫਾਸ ਜਾਣੀ।
ਅੱਛਾ, ਲੇਵਾ ਚੰਗਾ ਬਣਾ ਜਾਂਦੀ ਆ ਬਾਈ? ਪੂਰੀ ਫਸ ਜਾਂਦੀ ਹੁੰਦੀ।
ਹਾਂਜੀ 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 ਹਾਂਜੀ,
ਕਈ ਮਈਆਂ ਮੌਕੇ ਦੇ ਤੇ ਬਣਦੀਆਂ, 2-4 ਦਿਨ ਰਹਿੰਦੇ ਆ ਹਨਾ। ਠੀਕ ਆ ਬਾਈ। ਅੱਛਾ, ਦਿਨ ਦੇ ਗਿਣਤੀ ਵਾਲੇ ਕਿੰਨੇ ਪਏ, ਕਿੰਨੀ ਤਰੀਕ ਨੂੰ ਪੂਰੇ ਕਰਦੀ ਆ?
ਗਿਣਤੀ 10 ਤੋਂ 12 ਦਿਨ ਹੋ ਜੂ, ਯਾਨੀ ਕਿ ਅੱਜ ਹੋ ਗਈ 16 ਤਰੀਕ ਹੋ ਗਈ ਜੀ, ਬਸ ਸਮਝ ਲਓ ਵੀ 27 28 ਤਰੀਕ।
ਇਹ 16 ਹੋ ਗਈ ਅੱਜ ਵੀ ਮੈਂ 25 26 27 28 ਦਾ।
ਹਾਂ ਹਾਂ, 27 28।
ਠੀਕ ਆ ਬਾਈ। ਲੈ ਵੀ ਮਿੱਤਰੋ, ਅੱਛਾ ਲੇਵਾ ਚੰਗਾ ਬਣਾ ਜਾਂਦੀ ਆ, ਚਵਾਈ ਚੁਵਾਈ ਫਿਰ ਚੰਗੀ ਨਿਕਲਦੀ ਬਾਈ।
ਹਾਂ, ਲੇਵਾ ਬਹੁਤ ਵਧੀਆ, ਇੱਕ ਨੰਬਰ ਜੀ।
ਠੀਕ ਆ। ਐਤਕੀ ਫਿਰ ਸਾਹਣ ਤੋਂ ਕ੍ਰੋਸ ਆ ਕਿ ਸੀਮਨ ਤੋਂ?
ਨਹੀਂ, ਇਹ ਸੀਮਨ ਲੱਗਾ ਹੈ, ਨਹੀਂ ਨਾਰਮਲ ਸੀਮਨ ਹੈ।
ਠੀਕ ਆ, ਕਿਹੜਾ ਭਰਾਇਆ ਹੋਇਆ? ਨਾਰਮਲ ਸੀਮਨ।
ਹਾਂਜੀ
ਅੱਛਾ ਬਾਈ, ਜਿਵੇਂ ਮੈਂ ਚੰਗੀ ਆ ਤੇਰੇ ਕੋਲੇ ਹਨਾ, ਤੇ ਫਿਰ ਗਾਂ ਬੱਚੇ ਬੁੱਚੇ ਉਧਰ ਪਰਾਂ ਵੀ ਜਾਨਵਰ ਖੜੇ ਉਧਰ।
ਹਾਂਜੀ, ਹਾਂ, ਬੱਚੇ ਦਾ ਖੜਾ ਜੀ, ਉਹ ਝੋਟੀ ਖੜੀ ਹੈ, ਬਹੁਤ ਸੋਹਣੀ ਹੈ, ਐਤਕੀ ਪਹਿਲੇ ਸੂਈ ਸੂਈ ਹੈ, 13-14 ਲੀਟਰ ਦਾ ਸਟਾਰਟਿੰਗ ਹੈ ਇਹਦੀ ਝੋਟੀ ਦਾ।
ਠੀਕ ਆ, ਠੀਕ ਹੈ ਜੀ। ਇਹਦੀ ਝੋਟੀ ਦਾ ਹੈ ਮੈਂ ਟੀਕੇ ਮੜੇ ਜਾਣਕਾਰੀ ਵਾਲੀ ਭਰਾ ਲਿਆ ਕਰੂੰਗਾ ਮਤਲਬ।
ਹਾਂਜੀ ਹਾਂਜੀ ਹਾਂਜੀ, ਨਹੀਂ ਚੰਗਾ ਟੀਕਾ ਝੋਟੀ ਦਾ, ਚੰਗੇ ਟੀਕੇ ਦੀ ਹੈ ਜੀ। ਤੇ ਐਤਕੀ ਥੋੜਾ ਜਿਹਾ ਨਰਮ ਭਰਾ ਬੈਠੇ, ਸੀਮਨ ਥੋੜਾ ਜਿਹਾ ਨਰਮ ਲੱਗਾ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ, ਚਲੋ ਕੋਈ ਗੱਲ ਨਹੀਂ। ਅੱਛਾ ਬਾਈ, ਜੇ ਕੋਈ ਕਹੇ ਵੀ ਮੈਂ ਚੋ ਕੇ ਲਿਜਾਣੀ ਤੇ ਆਪਾਂ ਚਵਾ ਕੇ ਵੀ ਦੇ ਦਿਆਂਗੇ।
ਹਾਂ, ਚੁਆ ਕੇ ਦੇ ਦਾਂਗੇ, ਫੁੱਲ ਗਾਰੰਟੀ ਹੋਊਗੀ ਆਪਣੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ,
ਤੇ ਜੇ ਕੋਈ ਬੜਾ ਮਿਲ ਕਿੰਨਾ ਕੁ ਟਾਈਮ ਜਾਂਦੀ ਹੈ, ਜਿਵੇਂ ਕਈ ਮਈਆਂ ਭੱਜ ਭੁੱਜ ਛੱਡ ਛੜੱਪਾ ਜਿਹਾ ਕਰ ਜਾਂਦੀਆਂ ਬਣਨ ਤੋਂ ਬਾਅਦ?
ਇਹ ਜੀ ਗੱਭਣ ਹੋ ਕੇ 6.5 ਮਹੀਨੇ ਮਿਲਦੀ ਹੈ, ਜਦੋਂ ਗੱਭਣ ਹੋ ਜਾਂਦੀ ਹੈ।
6.5 ਮਹੀਨੇ ਜਦੋਂ ਗੱਭਣ ਹੋ ਜਾਂਦੀ ਹੈ।
ਹਾਂ, ਫੈਂਟ 7 ਫੈਂਟ ਆਉਂਦੀ ਹੈ।
ਤੇ ਫੈਂਟ ਫੂੰਟ ਵੀ ਚੰਗੀ ਆਉਂਦੀ ਹੈ? ਠੀਕ ਆ ਬਾਈ।
ਹਾਂਜੀ
ਤੇ ਮੰਨ ਲਾ ਜੇ ਕੋਈ ਹੁਣ ਘਰੇ ਰੱਖਣਾ ਨਾ, ਆਪਣੇ ਨਾਲ ਸੌਦਾ ਕਰਦਾ ਹਨਾ, ਗੱਲਬਾਤ ਕਰਦਾ, ਤੇ ਆਪਾਂ ਕਿੰਨੇ ਦੀ ਦੇ ਦਿਆਂਗੇ ਬਾਈ?
ਹਾਂਜੀ, ਇਹ ਮੁੱਲ ਤਾਂ ਵੇਖੋ ਜੀ ਆਪਾਂ 1.20 ਕਰਦੇ ਹਾਂ, ਵਿੱਚੋਂ ਦੇਣ ਲੈਣ ਮਾਨ ਤਾਨ ਕਰ ਦਾਂਗੇ, ਇਹਦਾ ਖੁੱਲਾ ਕਰ ਦਾਂਗੇ।
ਠੀਕ ਹੈ, ਦੇਣ ਲੈਣਾ ਖੁੱਲਾ ਕਰ ਦੇਗੇ। ਠੀਕ ਹੈ ਬਾਈ, ਕੱਢਿਓ ਬਾਹਰ ਤੋਰੀ ਮਾੜਾ ਜਿਹਾ, ਖੋਲੀ ਭਰਾ ਇਹਨੂੰ। ਲੈ ਵੀ ਮਿੱਤਰੋ, ਚੌਥਾ ਸੂਆ ਇਹਨੇ ਕਰਮ ਵਾਲੀ ਨੇ ਸੂਣਾ, ਪੀਕ ਲੈਵਲ 17 ਕਿਲੋ ਦਾ ਰਿਕਾਰਡ ਆ ਇਹਦਾ। ਜਦੋਂ ਸੂ ਪੈਂਦੀ ਆ ਉਦੋਂ 8-10 ਦਿਨਾਂ ਬਾਅਦ ਤੁਸੀਂ ਇਹਦੇ ਥੱਲੋਂ 15 ਕਿਲੋ ਦੁੱਧ ਚੋ ਕੇ ਵੀ ਲਿਜਾ ਸਕਦੇ ਆ। ਕਹਿਣ ਤੋਂ ਭਾਵ ਇਹ ਆ ਵੀ 12 ਦਿਨਾਂ ਦੀ ਹਜੇ 15 ਦੀ, ਇੱਕ 10 ਦੀ ਕੱਚੀ ਆ। ਜਦੋਂ ਇਹ ਸੂੰਦੀ ਆ ਤੇ 10 ਦਿਨ 20 ਦਿਨਾਂ ਤੀਕ ਇਹ ਦੁੱਧ ਤੇ ਆਊਗੀ। ਮੈਂਹ ਕਰਮਾਂ ਵਾਲੀ ਬਾਡੀ ਬਣਤਰ ਦੀ ਹਜੇ ਇਹਨੇ ਲੇਵਾ ਭਾਂਡਾ ਬਣਾਉਣਾ, ਬਣ ਦੋ ਬਈ, ਮੋੜ ਦਿਓ, ਸੋਹਣੀ ਤਿਆਰ ਹੋ ਜਾਊਗੀ ਕਿਉਂਕਿ ਲੇਵੇ ਦਾ ਲਿਬਾਸ ਬਹੁਤ ਪੱਧਰਾ ਸਪੱਧਰਾ ਮੈਂਹ ਦਾ। ਬਾਕੀ ਮੈਂਹ ਬਰੀਕੀ ਤੋਂ ਚੰਗੀ ਆ, ਦੁੱਧ ਵਾਲੇ ਪੱਖ ਤੋਂ ਮੈਂਹ ਚੰਗੀ ਆ, ਕਹਿਣ ਵਾਲੀ ਗੱਲ ਇਹ ਆ। ਬਾਕੀ ਅੰਗਾ ਪੈਰਾਂ ਦੀ ਬਾਡੀ ਬਣਤਰ ਦੀ ਮੈਂਹ ਸੋਹਣੀ ਆ, ਕਿਉਂਕਿ ਥਾਂ ਥੋੜਾ ਜਿਹਾ ਉਸ ਹਿਸਾਬ ਤੇ ਢਾਲੂ ਆ, ਤੁਹਾਨੂੰ ਪਿੱਛੋਂ ਛੋਟੀ ਲੱਗਦੀ ਹੋਊਗੀ, ਅੱਗੋਂ ਮੈਂਹ ਉੱਚੀ ਆ, ਕਿਉਂਕਿ ਥਾਂ ਦੇ ਵਿੱਚ ਜਦੋਂ ਮੰਨ ਲਾ ਟੋਆ ਬਣਦਾ ਵਾ ਇੱਕ, ਆਪਾਂ ਜੇ ਵੇਖਦੇ ਆ ਤਾਂ ਪੱਧਰਾ ਥਾਂ ਜੇ ਹੋਵੇ ਤਾਂ ਮੈਂਹ ਦੀ ਬਣਤਰ ਹੋਰ ਖੜਨੀ ਦੀ ਹੋਣੀ ਸੀ ਇਹਦੀ ਕਰਮਾਂ ਵਾਲੀ ਦੀ। ਸਿੰਗ ਜ਼ਰੂਰ ਮਾੜਾ ਜਿਹਾ ਦੇਸੀ ਆ, ਬਾਕੀ ਮੈਂਹ ਦੁੱਧੋਂ ਖਰੀ ਆ, ਉਹ ਤਸੱਲੀ ਬਖਸ਼ ਆ, ਕਿਉਂਕਿ ਤੁਸੀਂ ਸੌਦਾ ਕਰ ਲਿਓ, ਚੋ ਕੇ ਵੀ ਖਰੀਦ ਸਕਦੇ ਆ। ਨਾਰਮਲ ਸੀਮਨ ਤੋਂ ਇਹ ਕਰਮਾਂ ਵਾਲੀ ਗੱਭਣ ਹੋਈ ਖੜੀ ਆ। ਅੱਛਾ ਵੀਰੇ, ਨੰਬਰ ਦੱਸੀ ਕਰਾਂ ਦੀ ਭਰਾ ਆਪਣਾ।
88729 41019।
ਜੀ। ਇੱਕ ਵਾਰੀ ਹੋਰ ਬੋਲ ਦਿਓ ਜੀ।
88729 41019।
ਜੀ। ਠੀਕ ਹੈ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਓ ਮਿੱਤਰੋ ਤੁਸੀਂ ਰਾਬਤਾ ਕਾਇਮ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਪੱਖੀ ਖੁਰਦ ਦਾ ਤੇ ਜ਼ਿਲ੍ਹਾ ਫਰੀਦਕੋਟ।